ਭਾਈ, ਜ਼ਮੀਨ ਸਾਡੀ ਏ।
ਯਾਰ, ਨਿਸ਼ਾਨਦੇਹੀ ਨਿਸ਼ਾਨ ਤੇਰੇ ਪਿਓ ਦੀ ਹੈ ਭੈਣ ਚੋ, ਸਰਕਾਰੀ ਰਸਤਾ ਕਿੰਨੇ ਦਿੱਤਾ?
ਮੇਰੀ ਸੁਣੋ।
ਇੱਧਰ ਕੀ ਦੇਖਣਾ?
ਅਸੀਂ ਕੋਈ ਗੱਲ ਨਹੀਂ ਕਰਦੇ, ਇੰਦਾ ਕਰ ਲੋ।
ਤੇਰੀ ਹਿੰਮਤ ਕਿੱਦਾਂ ਹੋਈ ਰਸਤਾ ਸਰਕਾਰੀ ਰੱਖ ਜ਼ਮੀਨ ਇੱਥੇ ਆ ਕਿੰਨਾ ਯਾਰ, ਸਾਰੀ ਜ਼ਮੀਨ ਸਾਡੀ ਹੱਥ ਬੱਲੇ ਤੇਰੀ ਭੈਣ ਦੀ ਗਹਿਣੇ ਪਈ ਆ। ਤੇਰੀ ਭੈਣ
ਮੇਰਿਆ ਐ ਸਮਾਨ ਓਏ।
ਤੁਸੀਂ ਲੜੋ ਫਿਰ, ਅਸੀਂ ਚੱਲੇ ਆ।
ਇਹ ਸਮਾਨ ਫੜਾ ਦੋ।
ਜਾ ਓਏ।
ਤੁਸੀਂ ਕਹਿੰਦੇ ਆਏ ਹੋ?
ਫੜ ਫੜ ਓਏ, ਫੜ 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 ਫੜ।
ਔਰ ਜਿਹੜੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਉਹਨੂੰ ਵੱਢਿਆ ਗਿਆ, ਉਸ ਪੁਲਿਸ ਮੁਲਾਜ਼ਮ ਜਿਹੜਾ ਉਹਨੂੰ ਸਸਪੈਂਡ ਕੀਤਾ ਗਿਆ। ਹਾਈਵੇ ਦੇ ਉੱਤੇ ਸਾਰੇ ਕਿਸਾਨ ਇਕੱਠੇ ਹੋਣਗੇ, ਮੇਰੇ ਹਲਕੇ ਦੇ ਬੰਦੇ ਇਕੱਠੇ ਹੋਣਗੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਏਗਾ।
ਉਹਨਾਂ ਨੂੰ ਰੋਕਣ ਜਾਓ, ਉਦੋਂ ਉਹ ਸਾਡੇ ਤੇ ਕੋਈ ਨਾ ਕੋਈ ਐਫ ਆਈ ਆਰ ਕਰਵਾ ਦਿੰਦੇ ਆ ਤੇ ਜਦੋਂ ਉਹਨਾਂ ਨੂੰ ਖੁਦ ਰੋਕਣ ਜਾਓ, ਉਹ ਮਾਰ ਕੁਟਾਈ ਕਰਦੇ ਆ ਤੇ ਵਾਪਸ ਭੇਜ ਦਿੰਦੇ ਆ।
ਵੀਰ ਜੀ, ਦੱਸ ਦਿਆਂਗੇ ਬਾਪੂ ਨੂੰ, ਦੱਸੋ। ਹਾਂਜੀ, ਹੈ ਦੱਸੋ, ਹੁਣੇ ਲਾ ਦਈਏ। ਜੇ ਇਹਨੂੰ ਦੱਸ, ਇਹਨੇ ਵੀ ਪੈਸੇ ਲੈ ਦੇਣੀ ਐ, ਵੱਡਾ ਫਨਕਾਰ ਬਣੇ ਦਾ।
ਕਿੰਨਾ?
ਇਹ ਰੂਪੇ ਨੇ ਆ ਪੈਲੀ ਪਟਾਈ ਆ ਨਾ ਜਿਹੜੀ, ਇਹ ਨਿਸ਼ਾਨ ਦੇ ਲਿਆ।
ਮੈਂ
ਰੋਕਣ ਦੇ ਨਾਲ ਹੀ ਉਹਦੀ ਤਿੰਨ ਚਾਰ ਗੱਡੀਆਂ ਆਈਆਂ ਨੇ, ਦੋ ਟਿੱਪਰ ਭਰ ਕੇ ਆਏ, ਇੱਕ ਜੇਸੀਬੀ ਆਈ ਹੈ, ਇੱਕ ਬਲੈਰੋ ਆਈ ਹੈ। ਬਲੈਰੋ ਜਿਹੜੀ ਸੀ ਉਹ ਜ- ਜਗੀਰ ਸਿੰਘ ਦੀ ਆਪਣੀ ਹੀ ਭਰ ਕੇ ਆਈ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨਾਂ, ਗੰਡਾਸੇ ਸਭ ਕੁਝ ਫੜਿਆ ਹੈ।
ਪਠਾਨਕੋਟ ਦੇ ਵਿੱਚ ਲਾਅ ਐਂਡ ਆਰਡਰ ਵਾਲੀ ਸਥਿਤੀ ਕਿਤੇ ਵੀ ਨਹੀਂ ਦੇਖੀ ਜਾ ਰਹੀ। ਦੱਸ ਦਈਏ, ਅਜਿਹਾ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਇੱਕ ਲੜਾਈ ਦੀ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ ਤੇ ਉਸ ਦੇ ਵਿੱਚ ਕੁਝ ਲੋਕ ਜਿਹੜੇ ਨੇ ਤਲਵਾਰ ਦੇ ਨਾਲ ਅ, ਦਿਖਾਈ ਦੇ ਦੇ ਰਹੇ ਨੇ ਤੇ ਪੁਲਿਸ ਦੀ ਮੌਜੂਦਗੀ 'ਚ ਵੀ ਕਾਫੀ ਜ਼ਿਆਦਾ ਬਹਿਸਬਾਜ਼ੀ ਤੇ ਗਾਲੀ ਗਲੋਚ ਜਿਹੜੇ ਨੇ ਉਹ ਕਰ ਰਹੇ ਨੇ। ਉਸ ਤੋਂ ਬਾਅਦ ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇੱਕ ਦੂਜੇ ਤੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਜਿਸ ਦੇ ਵਿੱਚ ਕਰੀਬ ਚਾਰ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤੇ ਜਿਵੇਂ ਹੀ ਇਹ ਵਾਰਦਾਤ ਰਾਤ ਨੂੰ ਹੋਈ ਹੈ ਤਾਂ ਪੁਲਿਸ ਪ੍ਰਸ਼ਾਸਨ ਦੁਆਰਾ ਕਈ ਘੰਟੇ ਬੀਤਣ ਤੋਂ ਬਾਅਦ ਜਿਹੜੀ ਇਹ ਕਾਰਵਾਈ ਨਾ ਕੀਤੇ ਜਾਣ ਤੇ ਪੂਰਵ ਵਿਧਾਇਕ ਜੋਗਿੰਦਰਪਾਲ ਆਪਣੇ ਸਮਰਥਕਾਂ ਦੇ ਨਾਲ ਥਾਣਾ ਤਾਰਾਗੜ੍ਹ ਦੇ ਬਾਹਰ ਧਰਨੇ ਤੇ ਬੈਠ ਗਏ ਤੇ ਇਸ ਦੇ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਧਰਨਾ ਸੜਕ ਤੋਂ ਜਿਹੜਾ ਹੈ ਉਹ ਚੁੱਕ ਲਿੱਤਾ ਗਿਆ। ਤੇ ਉੱਥੇ ਹੀ ਪੂਰਾ ਮਾਮਲਾ ਇਹ ਹੈ ਕਿ ਕੁਝ ਲੋਕ ਜਿਹੜੇ ਨੇ, ਕੁਝ ਲੋਕਾਂ ਦੇ ਵੱਲੋਂ ਕਿਸੇ ਦੇ ਖੇਤਾਂ ਦੇ ਵਿੱਚੋਂ ਵਿੱਚ ਜਿਹੜਾ ਹੈ ਰੇਤਾ ਬਜਰੀ ਦੇ ਕੱਚੇ ਮਾਲ ਜਿਹੜੇ ਨੇ ਉਸ ਉਸ ਦੇ ਨਾਲ ਭਰੀਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਨਿ- ਨਿਕਾਲੀਆਂ ਜਾ ਰਹੀਆਂ ਸੀ, ਕੱਢੀਆਂ ਜਾ ਰਹੀਆਂ ਸੀ ਤੇ ਜਿਸ ਤੋਂ ਰੋਕਣ ਦੀ ਕੋਸ਼ਿਸ਼ ਜਦੋਂ ਕੀਤੀ ਗਈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ, ਲੇਕਿਨ ਆਪਸ ਦੇ ਵਿੱਚ ਬਹਿਸਬਾਜ਼ੀ ਤੇ ਲੜਾਈ ਦਾ ਅ, ਮਾਹੌਲ ਜਿਹੜਾ ਹੈ ਉਹ ਬਣਨ ਦੇ ਕਾਰਨ, ਜਿਸ ਤੋਂ ਬਾਅਦ ਕੁਝ ਲੋਕਾਂ ਨੇ ਜਿਹੜੇ ਨੇ ਹਥਿਆਰ ਵੀ ਅ, ਜਿਹੜੇ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਦੇਖੇ ਗਏ ਨੇ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਲੜਾਈ ਜਿਹੜੀ ਹੈ ਉਹ ਹੋਈ ਹੈ। ਤੇ ਇਸ ਬਾਰੇ ਅ, ਗੱਲ ਕਰਦੇ ਹੋਏ ਪੀੜਿਤ ਪਰਿਵਾਰ ਅਤੇ ਪੂਰਵ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਹੈ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹ ਜੋ ਝੜਪ ਹੋਈ ਹੈ, ਇਹ ਬਿਲਕੁਲ ਵੀ ਜਿਹੜੀ ਹੈ ਅ, ਨਹੀਂ ਹੋਣੀ ਚਾਹੀਦੀ, ਬਿਲਕੁਲ ਗਲਤ ਹੈ। ਅਮਨ ਕਾਨੂੰਨ ਨੂੰ ਜਿਹੜਾ ਹੈ ਉਹ ਭੰਗ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਪੂਰਵ ਵਿਧਾਇਕ ਜੋਗਿੰਦਰਪਾਲ ਜਿਹੜੇ ਨੇ, ਉਹਨਾਂ ਨੇ ਵੀ ਇਸ ਦੀ ਕੜੀ ਨਿੰਦਾ ਜਿਹੜੀ ਹੈ ਉਹ ਕੀਤੀ ਹੈ। ਤੇ ਉੱਥੇ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਰਾਤ ਦੇ ਸਮੇਂ ਜੋ ਲੜਾਈ ਝਗੜਾ ਹੋਇਆ ਹੈ, ਉਸ ਨੂੰ ਲੈ ਕੇ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਤੇ ਉਹਨਾਂ ਨੇ ਦੱਸਿਆ ਕਿ ਕੁੱਲ ਚਾਰ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਜੋ ਵੀਡੀਓ ਵਾਇਰਲ ਹੋਈ ਹੈ, ਪੁਲਿਸ ਮੁਲਾਜ਼ਮਾਂ ਦੀ ਜਿਹੜੀ ਹੈ ਉੱਥੇ ਦੇਖੇ ਜਾ ਰਹੇ ਨੇ, ਉਹਨਾਂ ਦੇ ਆਧਾਰ ਤੇ ਜਿਹੜਾ ਹੈ ਪੂਰੇ ਮਾਮਲੇ ਦੀ ਛਾਨਬੀਨ ਕੀਤੀ ਜਾ ਰਹੀ ਹੈ ਕਿ ਪੁਲਿਸ ਅਧਿਕਾਰੀ ਕੌਣ ਨੇ ਅਤੇ ਉਸੇ ਆਧਾਰ ਤੇ ਜਿਹੜੀ ਹੈ ਇਹ ਕਾਰਵਾਈ ਕੀਤੀ ਜਾਵੇਗੀ। ਤੇ ਇਸ ਤੋਂ ਬਾਅਦ ਜਿਹੜੀ ਹੈ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਹਨਾਂ ਦੇ ਉੱਤੇ ਅ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਮਾਮਲਾ ਜਿਹੜਾ ਫਿਲਹਾਲ ਦੱਸ ਦਈਏ ਦਰਜ ਕਰ ਲਿੱਤਾ ਗਿਆ ਹੈ।
ਮੇਰੇ ਡੈਡੀ, ਸਾਡੀ ਪੈਲੀ ਹੈ ਭਰਿਆਲ ਹਰਚੰਦਾਂ 'ਚ, ਉੱਥੇ ਜਗੀਰ ਸਿੰਘ, ਉਹਦੇ ਪੁੱਤਰ ਮਲਕੀਤ ਸਿੰਘ ਤੇ ਮੰਨੂ ਨੇ ਨਜਾਇਜ਼ ਰਸਤਾ ਪਾਇਆ ਸਾਡੀ ਪੈਲੀ 'ਚੋਂ। ਚਾਰ ਮਹੀਨੇ ਹੋ ਗਿਆ ਸਾਨੂੰ ਉਹਨਾਂ ਨੂੰ ਰੋਕਦੇ। ਜਦੋਂ ਉਹਨਾਂ ਨੂੰ ਰੋਕਣ ਜਾਓ, ਉਦੋਂ ਉਹ ਸਾਡੇ ਤੇ ਕੋਈ ਨਾ ਕੋਈ ਐਫ ਆਈ ਆਰ ਕਰਵਾ ਦਿੰਦੇ ਹੈ ਤੇ ਜਦੋਂ ਉਹਨਾਂ ਨੂੰ ਖੁਦ ਰੋਕਣ ਜਾਓ, ਉਹ ਮਾਰ ਕੁਟਾਈ ਕਰਦੇ ਆ ਤੇ ਵਾਪਸ ਭੇਜ ਦਿੰਦੇ ਆ। ਕੱਲ ਡੈਡੀ ਨੇ ਦੁਪਹਿਰ ਵੇਲੇ ਮੀਡੀਆ 'ਚ ਰਿਪੋਰਟ ਕਢਵਾਈ ਹੈ ਕਿ ਸਾਡੀ ਪੈਲੀ 'ਚ ਰਸਤਾ ਪਾਇਆ। ਉਹਦੇ ਬਾਅਦ ਡੈਡੀ ਨੇ ਉੱਥੇ ਟੋਏ ਮਰਵਾਏ ਜੇਸੀਬੀ ਨਾਲ। ਡੈਡੀ ਨੂੰ ਉੱਥੋਂ ਜਾਂਦੇ ਦੇਖ ਕੇ ਹੀ ਉਹਨਾਂ ਨੇ ਟੋਏ ਪੂਰਤੇ ਹੈ। ਜਦੋਂ ਰਾਤੀ ਗੱਡੀਆਂ ਲੰਘੀਆਂ, ਦੋ ਗੱਡੀਆਂ ਲੰਘ ਗਈਆਂ, ਉਹਦੇ ਬਾਅਦ ਡੈਡੀ ਨੇ ਤੀਜੀ ਗੱਡੀ ਰੋਕ ਲਈ ਹੈ। ਗੱਡੀ ਰੋਕਣ ਦੇ ਨਾਲ ਹੀ ਉਹਦੀ ਤਿੰਨ ਚਾਰ ਗੱਡੀਆਂ ਆਈਆਂ ਨੇ, ਦੋ ਟਿੱਪਰ ਭਰ ਕੇ ਆਏ, ਇੱਕ ਜੇਸੀਬੀ ਆਈ ਹੈ, ਇੱਕ ਬਲੈਰੋ ਆਈ ਹੈ। ਬਲੈਰੋ ਜਿਹੜੀ ਸੀ ਉਹ ਜਗੀਰ ਸਿੰਘ ਦੀ ਆਪਣੀ ਹੀ ਭਰ ਕੇ ਆਈ ਹੈ, ਜਿਹਦੇ 'ਚ ਉਹਨਾਂ ਨੇ ਕਿਰਪਾਨਾਂ, ਗੰਡਾਸੇ ਸਭ ਕੁਝ ਫੜਿਆ ਹੈ। ਪੁਲਿਸ ਨਾਲ ਹੈ, ਏਐਸਆਈ ਬਲਕਾਰ ਸਿੰਘ ਉਹਦੇ ਨਾਲ ਸੀ, ਉਹਦੀ ਗੱਡੀ 'ਚ ਬਹਿ ਕੇ ਆਇਆ ਹੈ। ਗੱਲ ਉਹਨਾਂ ਨੇ ਲਲਕਾਰਾ ਮਾਰ ਕੇ ਬਾਹਰ ਆ ਕੇ ਬੋਲੇ ਹੈ। ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਏਐਸਆਈ ਦੀ ਸ਼ਹਿ ਨਾਲ ਮੇਰੇ ਡੈਡੀ ਤੇ ਹਮਲਾ ਕਰਤਾ ਹੈ, ਜਿਹਦੇ ਨਾਲ ਮੇਰੇ ਡੈਡੀ ਦੀ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਹੁਣ ਅਸੀਂ ਥਾਣੇ ਦੇ ਬਾਹਰ ਧਰਨਾ ਦਿੱਤਾ ਹੈ। ਇੱਥੇ ਐਫ ਆਈ ਆਰ ਚੁਰਾਨਵੇਂ ਦਰਜ ਹੋਈ ਹੈ। ਸਾਡੀ ਮੰਗ ਪੂਰੀ ਕੀਤੀ ਜਾਏ, ਮੇਰੇ ਫਾਦਰ ਰੂਪ ਸਿੰਘ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਸਾਡੇ ਘਰ ਦੇ ਬਾਹਰ ਪ੍ਰੋਟੈਕਸ਼ਨ ਦਿੱਤੀ ਜਾਏ। ਸਾਡੀ ਜਾਨ ਨੂੰ ਬਹੁਤ ਖਤਰਾ ਹੈ। ਸਾਨੂੰ ਹਜੇ ਤੱਕ ਧਮਕੀਆਂ ਆ ਰਹੀਆਂ ਕਿ ਰੂਪ ਸਿੰਘ ਦੀ ਡੈੱਡ ਬੋਡੀ ਸਾਡੇ ਤੱਕ ਪਹੁੰਚਾਓ। ਇਸ ਵਾਸਤੇ ਸਾਡੀ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਸਾਡੀ ਇੱਥੇ ਐਪਲੀਕੇ ਐਫ ਆਈ ਆਰ ਮਾਰਕ ਹੋ ਗਈ ਹੈ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੈ। ਸਾਨੂੰ ਯਕੀਨ ਹੈ ਕਿ ਅਗਰ ਕਾਰਵਾਈ ਹੋਏਗੀ ਤਦ ਹੀ ਇੱਥੋਂ ਧਰਨਾ ਚੁਕੋਏਗਾ, ਇਹਦੇ ਬਾਵਜੂਦ ਕੋਈ ਧਰਨਾ ਨਹੀਂ ਚੁਕੋਏਗਾ। ਜੋਗਿੰਦਰਪਾਲ ਮੇਰੇ ਡੈਡੀ ਦੇ ਵੱਡੇ ਭਰਾਵਾਂ ਵਰਗਾ, ਜਿਹਨੇ ਸਾਡਾ ਸਾਥ ਦਿੱਤਾ। ਮੇਰੇ ਰਿੰਪੀ ਮਾਮਾ ਇੱਥੇ ਖੜੇ ਨੇ, ਸਾਡੇ ਪਿੰਡ ਦਾ ਸਰਪੰਚ ਮਨਜੀਤ ਸਿੰਘ ਮੇਰੇ ਚਾਚਾ ਜੀ ਨੇ। ਸਭ ਦਾ ਸਾਨੂੰ ਮਾਣ ਹੈ ਜਿਹੜੇ ਸਾਡੇ ਨਾਲ ਖੜੇ ਨੇ ਹਲੇ ਤੱਕ। ਉਹਨਾਂ ਤੋਂ ਪੁੱਛੇ ਬਗੈਰ ਉਹ ਧਰਨਾ ਨਹੀਂ ਚੁੱਕਿਆ ਜਾਏਗਾ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਮੇਰੀ ਮੁੱਖ ਮੰਗ ਇਹ ਹੈ ਕਿ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ ਔਰ ਜਿਹੜੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਉਹਨੂੰ ਵੱਢਿਆ ਗਿਆ, ਉਸ ਪੁਲਿਸ ਮੁਲਾਜ਼ਮ ਜਿਹੜਾ ਉਹਨੂੰ ਸਸਪੈਂਡ ਕੀਤਾ ਜਾਏ। ਮੇਰੀ ਮੰਗ ਇਹ ਹੈ।
ਜੇਕਰ ਨਹੀਂ ਹੁੰਦਾ ਇਦਾਂ ਤੇ?
ਜੇ ਨਹੀਂ ਹੁੰਦਾ ਤੇ ਜੰਗੀ ਪੱਧਰ ਦੇ ਉੱਤੇ ਨੈਸ਼ਨਲ ਹਾਈਵੇ ਦੇ ਉੱਤੇ ਸਾਰੇ ਕਿਸਾਨ ਇਕੱਠੇ ਹੋਣਗੇ, ਮੇਰੇ ਹਲਕੇ ਦੇ ਬੰਦੇ ਇਕੱਠੇ ਹੋਣਗੇ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਏਗਾ ਔਰ ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਐਕਸ਼ਨ ਨਹੀਂ ਲੈਣਗੇ, ਹਾਈ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਖਟਖਟਾਵਾਂਗੇ। ਅੱਗੇ ਵੀ ਮੈਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਉਹ ਦੋ ਚਾਰ ਪੰਜ ਦਿਨ ਨੂੰ ਇਹਨਾਂ ਨੂੰ ਨੋਟਿਸ ਆ ਜਾਣਾ, ਜਦ ਕਿ ਰੂਪ ਸਿੰਘ ਨੂੰ ਹਾਈ ਕੋਰਟ ਦੇ ਵਿੱਚੋਂ ਪ੍ਰੋਟੈਕਸ਼ਨ ਮਿਲੀ ਹੋਈ ਹੈ, ਇਸੇ ਐਸਐਚਓ ਕੋਲ ਆਰਡਰ ਆਏ ਹੋਇਆ ਤੇ ਉਹ ਉਲਟਾ ਇਹਨੂੰ ਕਹਿੰਦਾ ਵੀ ਤੈਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਦੇਣੀ, ਤੇਰੇ ਉੱਤੇ ਪਰਚੇ ਦੇਣੇ ਆ।
ਬੀਤੀ ਰਾਤ ਮੁਲ- ਪੁਲਿਸ ਮੁਲਾਜ਼ਮ ਵੀ ਉੱਥੇ ਪੁੱਜੇ ਸਨ ਜਿੱਥੇ ਇਹ ਸਾਰੀ ਵਾਰਦਾਤ ਹੋਈ ਹੈ। ਕੀ ਕਹਿਣਾ ਪੁਲਿਸ ਦੀ ਕਾਰਵਾਈ?
ਮੈਂ ਇਹ ਕਹਿੰਦਾ ਵੀ ਪੁਲਿਸ ਮੁਲਾਜ਼ਮ ਪੁੱਜੇ ਹੋਏ ਨਹੀਂ ਸੀ, ਪੁਲਿਸ ਮੁਲਾਜ਼ਮ ਤੇ ਉਹ ਡਾਕੂ ਨੂੰ ਨਾਲ ਲੈ ਕੇ ਗਏ ਆ, ਉਹਨਾਂ ਦੀ ਗੱਡੀ 'ਚ ਬਹਿ ਗਿਆ, ਉਹਨਾਂ ਦੀ ਬਲੈਰੋ ਗੱਡੀ 'ਚ ਬਹਿ ਗਿਆ। ਤੁਸੀਂ ਮੂਵੀ ਦੇਖੋ, ਉਹਦੇ 'ਚ ਬਹਿ ਗਏ ਆ, ਉਹਨਾਂ ਮੂਵੀ ਬਣਾਈ, ਉਹਦੇ ਵਿੱਚੋਂ ਉਤਰਦੇ ਆ। ਔਰ ਉੱਥੇ ਮੌਕੇ ਦਾ ਸਰਪੰਚ ਹੈ ਜਿਹੜਾ ਉਸ ਪਿੰਡ ਦਾ ਸਰਪੰਚ ਹੈ ਰੱਜੀ ਬੇਲੀ ਦਾ, ਉਹ ਸਾਹਨਪੁਰ ਦਾ, ਉਹ ਸਰਪੰਚ ਨੇ ਬਿਆਨ ਦਿੱਤੇ ਆ, ਹੁਣ ਵੀ ਇੱਥੇ ਬਿਆਨ ਦਿੱਤੇ ਆ ਤੇ ਮੇਰੇ ਸਾਹਮਣੇ ਉਹ ਜ਼ਬਰਦਸਤੀ ਉਹਨਾਂ ਵੱਢਣਾ ਸ਼ੁਰੂ ਕੀਤਾ, ਉਹਦੇ ਉਹਨੂੰ ਮਾਰ ਕੇ ਆਪਣੇ ਨੇ ਸੁੱਟ ਗਏ ਨੇ ਤੇ ਬਾਅਦ ਚ ਅਸੀਂ ਚੁੱਕ ਕੇ ਵਿਚਾਰਾ ਖਰੇ ਕਿੱਦਾਂ ਹਿੰਮਤ ਨਾਲ ਬਚਿਆ, ਜਦ ਕਿ ਉਹਨੂੰ ਸਿਵਲ ਹਸਪੀਟਲ ਨੇ ਜਵਾਬ ਦੇ ਦਿੱਤਾ ਤੇ ਉਹ ਰੈਫਰ ਹੋ ਗਿਆ ਉੱਥੇ ਅ, ਅਮਨਦੀਪ ਹਸਪੀਟਲ 'ਚ। ਉੱਥੇ ਉਹਨੇ ਬਿਆਨ ਲੈਣ ਦੇ ਜਦ ਕਿ ਉਹ ਬੰਦਾ ਬੇਹੋਸ਼ ਪਿਆ ਦਾ ਵਿਚਾਰਾ।
ਕਿੰਨੇ ਲੋਕ ਜ਼ਖਮੀ ਹੋਏ ਆ? ਕਿੰਨੇ ਲੋਕ ਜ਼ਖਮੀ ਹੋਏ ਰਸਤੇ?
ਇੱਕ ਤੇ ਉਹਦਾ ਭਤੀਜਾ ਸੀ, ਬਾਕੀ ਦੇ ਜਿਹੜੇ ਨਾਲ ਸੀ ਉਹ ਸਰਪੰਚ, ਉਹ ਲੜਨ ਥੋੜ੍ਹੀ ਗਏ ਸੀ, ਉਹ ਤਾਂ ਆਪਣੀ ਜ਼ਮੀਨ 'ਚ ਗਏ ਵੀ ਆਪਾਂ ਇੱਥੋਂ ਟਰਾਲੇ ਲੰਘਣ ਨਹੀਂ ਦੇਣੇ, ਉਹ ਪਰੇ ਪਰੇ ਹਟ ਗਏ। ਉਹਨਾਂ ਇਹੋ ਹੀ ਮੁੱਖ ਜਿਹੜਾ ਬਣਾਏ ਦਾ ਸੀ, ਉਹਦੇ ਭਤੀਜੇ ਦੇ ਮਾਰੀ ਹੈ ਪਿੱਠ ਦੇ ਵਿੱਚ ਕੋਈ ਤਲਵਾਰ ਵਗੈਰਾ ਮਾਰੀ ਦੀ ਹੈ ਤੇ ਰੂਪ ਸਿੰਘ ਦੇ ਜਿਹੜੇ ਉਹ ਤਾਂ ਤੁਹਾਡੇ ਸਾਹਮਣੇ ਆ, ਗੋਡੇ ਵੱਢ ਦਿੱਤੇ ਆ, ਥੱਲੇ ਪਿੰਨੀਆਂ ਵੱਢ।
ਦੇ ਵਿੱਚ ਨਾ ਅਹ, ਜਿਹੜੀ ਮਾਈਨਿੰਗ ਦੀ ਆਕਸ਼ਨ ਹੋਈ ਹੈ, ਜਿਹੜੀ ਪਿੱਟ ਉੱਥੇ ਹੈਗੀ ਹੈ, ਉੱਥੇ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਡਿਪਾਰਟਮੈਂਟ ਵਾਲਿਆਂ ਨੂੰ ਪਤਾ ਕਿ ਉਹ ਮਾਈਨਿੰਗ ਜਿਹੜੀ ਪਿੱਟ ਹੈਗੀ ਹੈ, ਜਿਹੜੀ ਉਹਨਾਂ ਉੱਥੇ ਆਕਸ਼ਨ ਕੀਤੀ ਹੋਈ ਹੈ, ਉੱਥੇ ਮਾਈਨਿੰਗ ਚੱਲ ਰਹੀ ਸੀਗੀ। ਲੇਕਿਨ ਉਹਦੇ ਵਿੱਚ ਇਹ ਸੀਗਾ ਕੋਈ ਉਹਨਾਂ ਦੇ ਟਰੱਕ ਸੀਗੇ ਜਿਹੜੇ ਉੱਥੋਂ ਕ੍ਰਸ਼ਰ ਲੈ ਕੇ ਆਉਂਦੇ ਨੇ, ਉਹ ਲੰਘ ਰਹੇ ਹੋਣੇ ਆ ਤੇ ਜਿਹਦੇ ਵਿੱਚ ਦੂਸਰੀ ਪਾਰਟੀ ਨੇ ਇਤਰਾਜ਼ ਕੀਤਾ, ਅ, ਰੂ- ਰੂਪ ਸਿੰਘ ਹੋਣਾ ਦੀ ਪਾਰਟੀ ਨੇ, ਕਿ ਸਾਡੀ ਜਗ੍ਹਾ ਵਿੱਚੋਂ ਟਰੱਕ ਲੰਘ ਰਹੇ ਨੇ। ਉਹ ਉੱਥੇ ਆ ਗਏ ਨੇ, ਉੱਥੇ ਆ ਕੇ ਦੋਵਾਂ ਦੀ ਆਪਸ 'ਚ ਤਕਰਾਰਬਾਜ਼ੀ ਹੋ ਗਈ ਹੈ, ਜਿਹਦੇ ਵਿੱਚ ਉਹ ਝਗੜਾ ਹੋਇਆ ਹੈਗਾ ਟਰੱਕ ਨੂੰ ਲੈ ਕੇ ਵਿੱਚੋਂ ਲੰਘਣ ਨੂੰ ਰਸਤੇ 'ਚੋਂ। ਸੋ ਉਹਦੇ ਸਬੰਧ ਵਿੱਚ ਜਿਹੜਾ ਹੈਗਾ ਆਪਾਂ ਉਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਹੈਗੀ ਹੈ। ਐਕਚੁਅਲੀ ਸੱਟਾਂ ਜਿਹੜੀਆਂ ਅ, ਦੋਨਾਂ ਪਾਰਟੀਆਂ ਦੇ ਲੱਗੀਆਂ ਨੇ, ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈਗੀ ਹੈ। ਸੋ ਆਪਾਂ ਫਿਰ ਵੀ ਅ, ਜਿਹੜਾ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰ ਦਿੱਤੀ ਹੈ। ਉਹ ਤੋਂ ਬਾਅਦ ਜਿਹੜੇ ਵੀ ਤਫਤੀਸ਼ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਉੱਥੇ ਤੈਨਾਤ ਨੇ ਔਰ ਉਸੇ ਦੌਰਾਨ ਹੀ ਜਿਹੜਾ ਹੈ ਲੜਾਈ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਉਹ ਜਦੋਂ ਪਤਾ ਲੱਗਾ ਸੀਗਾ, ਕਾਲ ਆਈ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉੱਥੇ ਦੋਵਾਂ ਪਾਰਟੀਆਂ ਤਕਰਾਰਬਾਜ਼ੀ ਚੱਲ ਰਹੀ ਹੈ। ਉੱਥੇ ਜਿਹੜੇ ਆਪਣੇ ਆਫੀਸਰ ਗਏ ਨੇ, ਜੋ ਵੀ ਉਹਨਾਂ ਦੇ ਵਿੱਚ ਹੈਗੀ ਆ ਉਹ ਆਪਾਂ ਵਾਚ ਰਹੇ ਹਾਂ। ਉਹ ਜੋ ਵੀ ਉਹਦੇ ਵਿੱਚ ਸਾਨੂੰ ਲੱਗੇਗਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇ।
ਤੇ ਜਿਹੜਾ ਇਹਨਾਂ ਨੇ ਧਰਨਾ ਦਿੱਤਾ, ਉਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ?
ਨਹੀਂ, ਉਹਨਾਂ ਨੂੰ ਦੱਸ ਦਿੱਤਾ ਜੀ ਵੀ ਜੋ ਕਾਨੂੰਨ- ਕਾਨੂੰਨੀ ਬਣਦੀ ਕਾਰਵਾਈ ਉਹ ਕਰ ਦਿੱਤੀ ਹੈ, ਬਿਆਨ ਲਿਖ ਲਏ ਉਹਨਾਂ ਦੇ, ਆਪਾਂ ਐਫ I R ਦਰਜ ਕਰਨ ਲੱਗੇ ਹਾਂ। ਬਾਕੀ ਜਿਹੜੇ ਦੂਸਰੀ ਪਾਰਟੀ ਦਾ ਮੈਡੀਕਲ ਆਏਗਾ, ਉਸ ਉਹਨਾਂ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਕਿੰਨੇ ਲੋਕ ਜ਼ਖਮੀ ਹੋਏ ਇਸ?
ਅ, ਇੱਕ ਪਾਸਿਓਂ ਤੇ ਦੋਵਾਂ ਪਾਸੇ ਦੋ ਦੋ ਵਿਅਕਤੀ ਜਿਹੜੇ ਉਹ ਜ਼ਖਮੀ ਹੋਏ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।